ਗੁਰੂ ਨਗਰੀ ਪਹੁੰਚੇ ਭਗਵੰਤ ਮਾਨ ਦਾ ਪ੍ਰਾਪਰਟੀ ਡੀਲਰ ਐਸੋਸੀਏਸ਼ਨ ਵੱਲੋਂ ਕੀਤਾ ਗਿਆ ਵਿਰੋਧ।
ਐਲਾਨ ਕੀਤਾ ਸੀ ਵੀ ਪੰਜਾਬ ਦੇ ਵਿੱਚ ਕੋਈ ਵੀ ਹੁਣ ਰਜਿਸਟਰੀ ਕਰਾਉਣ ਸਮੇਂ NOC ਦੀ ਜਿਹੜੀ ਮੰਗ ਕੀਤੀ ਜਾਂਦੀ, ਆਪਾਂ ਉਹਨੂੰ ਖਤਮ ਕਰ ਦਿੱਤਾ, ਲੇਕਿਨ ਇੰਨਾ ਸਮਾਂ ਬੀਤਣ ਦੇ ਬਾਵਜੂਦ ਅਜੇ ਤੱਕ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ।
ਭੰਡਾਰੀ ਪੁਲ ਤੇ ਕਾਲੀਆਂ ਝੰਡੀਆਂ ਦਿਖਾ ਕੇ ਵਿਰੋਧ ਕਰਨ ਦਾ ਕੀਤਾ ਗਿਆ ਸੀ ਐਲਾਨ।
ਤੇ ਅੱਜ ਭਗਵੰਤ ਮਾਨ ਜੀ ਨੇ AMRITSAR ਆਉਣਾ ਸੀ ਤਾਂ ਆਪਾਂ ਪੀਸਫੁਲੀ ਪ੍ਰੋਟੈਸਟ ਕਰਨਾ ਸੀ, ਨੋਟੀਫਿਕੇਸ਼ਨ ਦੀ ਕਾਪੀਆਂ ਪਾੜਨੀਆਂ ਵੀ ਇਹੋ ਜਿਹੇ ਐਲਾਨ ਕਰਨ ਦਾ ਫਾਇਦਾ ਕੀ ਆ ਜਿਹਦੇ ਨਾਲ ਲੋਕਾਂ ਦਾ ਫਾਇਦਾ ਨਾ ਹੋਵੇ।
ਪੁਲਿਸ ਵੱਲੋਂ ਜ਼ਿਆਦਾਤਰ ਆਗੂਆਂ ਨੂੰ ਘਰ 'ਚ ਕੀਤਾ ਗਿਆ ਨਜ਼ਰਬੰਦ। ਲੋਕ ਸਭਾ ਚੋਣਾਂ 2024 ਨੂੰ ਲੈ ਕੇ ਆਪ ਵੱਲੋਂ AMRITSAR ਲੋਕ ਸਭਾ ਚੋਣਾਂ ਦੇ ਹੱਕ 'ਚ ਚੋਣ ਪ੍ਰਚਾਰ ਕਰਨ ਲਈ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੱਲੋਂ ਰੋਡ ਸ਼ੋਅ ਕੱਢਿਆ ਗਿਆ, ਜਿਸ ਦੇ ਚਲਦਿਆਂ punjab sarkar ਦੇ ਵਿਰੋਧ ਵਿੱਚ ਸੜਕਾਂ ਤੇ ਉਤਰੇ ਪ੍ਰਾਪਰਟੀ ਡੀਲਰ ਐਸੋਸੀਏਸ਼ਨ ਵੱਲੋਂ ਕਾਲੀਆਂ ਝੰਡੀਆਂ ਦਿਖਾ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਕਰਨ ਦਾ ਪ੍ਰੋਗਰਾਮ ਰੱਖਿਆ ਗਿਆ ਸੀ, ਪਰ ਇਸ ਮੌਕੇ ਉੱਪਰ ਉਹਨਾਂ ਨੂੰ ਵਿਰੋਧ ਕਰਨ ਤੋਂ ਰੋਕਿਆ ਤੇ ਘਰਾਂ ਵਿੱਚ ਨਜ਼ਰਬੰਦ ਕੀਤਾ ਗਿਆ। ਇਸ ਸੰਬੰਧੀ ਰੋਸ ਵਿਅਕਤ ਕਰ ਰਹੇ ਪ੍ਰਾਪਰਟੀ ਡੀਲਰ ਐਸੋਸੀਏਸ਼ਨ ਦੇ ਆਗੂਆਂ ਨੇ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ।
2 ਫਰਵਰੀ ਨੂੰ ਪੰਜਾਬ ਦੇ CM Aam Aadmi party ਵੀ ਕਹਿ ਸਕਦੇ ਹਾਂ, ਉਹਨਾਂ ਨੇ ਐਲਾਨ ਕੀਤਾ ਸੀ ਵੀ ਪੰਜਾਬ ਦੇ ਵਿੱਚ ਕੋਈ ਵੀ ਹੁਣ ਰਜਿਸਟਰੀ ਕਰਾਉਣ ਸਮੇਂ NOC ਦੀ ਜਿਹੜੀ ਮੰਗ ਕੀਤੀ ਜਾਂਦੀ, ਆਪਾਂ ਉਹਨੂੰ ਖਤਮ ਕਰ ਦਿੱਤਾ, ਲੇਕਿਨ ਇੰਨਾ ਸਮਾਂ ਬੀਤਣ ਦੇ ਬਾਵਜੂਦ ਅਜੇ ਤੱਕ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ। 24/2 ਨੂੰ ਉਹਨਾਂ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਜਿਹਦੇ ਵਿੱਚ ਉਹਨਾਂ ਕਿਹਾ ਸੀ ਵੀ ਦੇਹ ਜਿਹੜੀਆਂ ਜ਼ਮੀਨਾਂ ਵਾ, ਦੇਹ ਜ਼ਮੀਨਾਂ ਦਾ ਜਿਹੜਾ ਉਹ ਕੀਤਾ ਵਾ, ਤੇ ਦੇਹ ਜ਼ਮੀਨਾਂ ਦੇ ਵਿੱਚ ਤੇ ਪਿੰਡਾਂ ਵਾਲੀਆਂ ਜ਼ਮੀਨਾਂ ਆਉਂਦੀਆਂ, ਪਿੰਡਾਂ ਵਾਲੀ ਜ਼ਮੀਨਾਂ ਦੀ NOC ਲੈਂਦਾ ਕੋਈ ਨਹੀਂ, ਉਹ ਤਾਂ ਪਹਿਲਾਂ ਬੰਦ ਹੁੰਦੀ ਹੈ ਰਜਿਸਟਰੀ ਉਹਦੀ, ਕਰਾਓ ਕਰਾਓ ਨਾ ਕਰਾਓ ਉਹਦਾ ਕੋਈ ਮਤਲਬ ਨਹੀਂ ਹੁੰਦਾ। ਸੋ ਅੱਜ ਭਗਵੰਤ ਮਾਨ ਜੀ ਨੇ AMRITSAR ਆਉਣਾ ਸੀ, ਆਪਣੇ ਕੈਂਡੀਡੇਟ ਦੇ ਹੱਕ ਦੇ ਵਿੱਚ ਇਹਨਾਂ ਨੇ ਪ੍ਰਚਾਰ ਕਰਨਾ ਸੀ, ਤੇ ਆਪਾਂ ਪੀਸਫੁਲੀ ਪ੍ਰੋਟੈਸਟ ਕਰਨਾ ਸੀ, ਨੋਟੀਫਿਕੇਸ਼ਨ ਦੀ ਕਾਪੀਆਂ ਪਾੜਨੀਆਂ ਵੀ ਇਹੋ ਜਿਹੇ ਐਲਾਨ ਕਰਨ ਦਾ ਫਾਇਦਾ ਕੀ ਆ ਜਿਹਦੇ ਨਾਲ ਲੋਕਾਂ ਦਾ ਫਾਇਦਾ ਨਾ ਹੋਵੇ। ਪੰਜਾਬ ਦੇ ਇੱਕ ਬੰਦੇ ਦਾ ਭਲਾ ਨਹੀਂ ਇਹ ਨੋਟੀਫਿਕੇਸ਼ਨ ਦੇ ਨਾਲ। ਸੋ ਅਸੀਂ ਸ਼ਾਂਤਮਈ ਪ੍ਰੋਟੈਸਟ ਕਰਨਾ ਸੀ, ਆਪਾਂ ਨੋਟੀਫਿਕੇਸ਼ਨ ਦੀ ਕਾਪੀਆਂ ਪਾੜਨੀਆਂ ਸੀ ਉੱਥੇ ਹਾਲ ਗੇਟ, ਔਰ ਸਰਕਾਰ ਨੂੰ ਦੱਸਣਾ ਸੀ ਵੀ ਇਸ ਚੀਜ਼ ਦਾ ਕਿੰਨਾ ਨੁਕਸਾਨ ਹੋਏਗਾ। ਇਹ ਉਹੀ ਪੰਜਾਬ ਦੇ ਲੋਕ ਹੈ ਜਿਨ੍ਹਾਂ ਦੇ ਨਾਲ ਤੁਸੀਂ ਦਗਾਬਾਜ਼ੀ ਕਰਨ ਦੇ ਜੇ, ਝੂਠੇ ਐਲਾਨ ਕਰਨ ਦੇ ਜੇ, ਨਾ ਤੇ ਬਿਜਲੀ ਦਾ ਕੋਈ ਮੀਟਰ ਲੱਗਣ ਡਿਆ ਤੇ ਨਾ ਹੀ ਕੋਈ ਰਜਿਸਟਰੀ ਹੁੰਦੀ ਹੈ NOC ਤੋਂ ਬਿਨਾਂ। ਸੋ ਇਸ ਕਰਕੇ ਅਸੀਂ ਸ਼ਾਂਤਮਈ ਪ੍ਰੋਟੈਸਟ ਕਰਨਾ ਸੀ। ਅੱਜ ਸਾਨੂੰ ਉਹਨਾਂ ਪ੍ਰੋਟੈਸਟ ਕਰਨ ਤੋਂ ਰੋਕਿਆ ਗਿਆ, ਸਾਡੇ ਬੰਦੇ ਰਾਤ ਦੇ ਹਾਊਸ ਅਰੈਸਟ ਕੀਤੇ ਨੇ, ਸਾਨੂੰ ਵੀ ਅਰੈਸਟ ਕੀਤਾ ਗਿਆ, ਇੱਥੇ ਰੋਕਿਆ ਗਿਆ ਸਾਨੂੰ। ਤੇ ਅਸੀਂ ਇਸ ਚੀਜ਼ ਦੀ ਨਿੰਦਾ ਵੀ ਕਰਦੇ ਹਾਂ ਬਹੁਤ ਜ਼ਿਆਦਾ ਵੀ ਇਹ ਪਬਲਿਕ ਦਾ ਇਸ਼ੂ ਆ, ਆਮ ਲੋਕਾਂ ਦਾ, ਨਾ ਤੇ ਰੀਅਲ ਸਟੇਟ ਵਾਲਿਆਂ ਦਾ, ਨਾ ਇਹ ਪ੍ਰਾਪਰਟੀ ਡੀਲਰ ਦਾ, ਇਹ ਆਮ ਲੋਕਾਂ ਦਾ ਇਸ਼ੂ ਆ। ਜਿਹੜਾ ਬੰਦਾ ਪਲਾਟ ਹੋਲਡ ਰਿਹਾ, ਉਹਨੇ ਕੋਈ ਆਪਣੀ ਲੜਕੀ ਦੀ ਸ਼ਾਦੀ ਵਾਸਤੇ ਕੋਈ ਪਲਾਟ ਲਿਆ ਵਾ, ਕੋਈ ਬੱਚੇ ਨੂੰ ਬਾਹਰ ਭੇਜਣ ਵਾਸਤੇ ਲਿਆ, ਕੋਈ ਬੰਦਾ ਬਿਮਾਰ ਹੈ ਉਹਦੇ ਵਾਸਤੇ ਪਲਾਟ ਲਿਆ, ਲੇਕਿਨ ਪਲਾਟਾਂ ਦੀ ਅਜੇ NOC ਦਾ ਅਨਾਉਂਸਮੈਂਟ ਕੀਤੀ ਆ, NOC ਉਸੇ ਤਰ੍ਹਾਂ ਮੰਗ ਕੀਤੀ ਜਾ ਰਹੀ ਹੈ ਇਹਦੇ ਵਿੱਚ।
ਤੁਹਾਡੇ ਵੱਲੋਂ ਕੀ?
ਸਾਨੂੰ ਹੁਣ ਡਿਟੇਨ ਕੀਤਾ, ਹੁਣ ਅਸੀਂ ਅਗਲੀ ਰਣਨੀਤੀ ਤਿਆਰ ਕਰਾਂਗੇ। ਆਪਾਂ ਜ਼ਿਲ੍ਹਾ ਪੱਧਰ ਤੇ, ਤਹਿਸੀਲ ਪੱਧਰ ਤੇ, ਬਲਾਕ ਪੱਧਰ ਤੇ ਪੂਰੇ ਪੰਜਾਬ 'ਚ ਸਰਕਾਰ ਦਾ ਵਿਰੋਧ ਕਰਾਂਗੇ ਆਪਾਂ। ਲੋਕਾਂ ਦੇ ਨਾਲ ਬਹੁਤ ਵੱਡਾ ਧੋਖਾ ਕੀਤਾ ਗਿਆ। ਇਹ ਪੰਜਾਬ ਦੇ ਉਹੀ ਲੋਕ ਆ ਜਿਨ੍ਹਾਂ ਦੀਆਂ ਵੋਟਾਂ ਦੇ ਨਾਲ ਇਹ ਮੁੱਖ ਮੰਤਰੀ ਬਣੇ ਨੇ, ਐਮਐਲਏ ਬਣੇ ਨੇ, ਮੰਤਰੀ ਬਣੇ ਨੇ, ਤੇ ਅੱਜ ਲੋਕ ਪਰੇਸ਼ਾਨ ਆ। ਕਿਤੇ ਫੀਡਬੈਕ ਤੇ ਲਾ ਕੇ ਦੇਖੋ ਪਬਲਿਕ ਦੇ ਵਿੱਚ ਕਿਸ ਤਰ੍ਹਾਂ ਲੋਕ ਪਰੇਸ਼ਾਨ ਨੇ, ਲੋਕ ਤੰਗ ਨੇ।
ਬੜੀ ਮੰਦਭਾਗੀ ਗੱਲ ਆ, ਸਾਡੇ ਪੰਜਾਬ ਡੀਲਰ ਐਸੋਸੀਏਸ਼ਨ ਦੇ ਪ੍ਰਧਾਨ ਸੰਜੀਵ ਰਾਮਪਾਲ ਜੀ ਨੂੰ ਇਹਨਾਂ ਦੀ ਆਵਾਜ਼ ਜਿਹੜੀ ਉਹਨੂੰ ਦਬਾਉਣ ਨੂੰ, ਕੁਚਲਣ ਨੂੰ ਇਹਨਾਂ ਨੂੰ ਡਿਟੇਨ ਕੀਤਾ ਗਿਆ। ਦੇਖੋ, ਕਿਸੇ ਦਾ ਵੀ ਸ਼ਾਂਤੀਮਈ ਧਰਨਾ ਕਰਨਾ ਜਾਂ ਵਿਰੋਧ ਪ੍ਰਦਰਸ਼ਨ ਕਰਨਾ ਇਹਨਾਂ ਦਾ ਹੱਕ ਹੈ, ਜਿਹਨੂੰ ਇਹਨਾਂ ਨੇ ਅੱਜ ਇਹਨਾਂ ਦਾ ਗਲਾ ਘੁੱਟਣ ਦੀ ਕੋਸ਼ਿਸ਼ ਕੀਤੀ ਹੈ, ਇਹਦਾ ਸਖਤ ਵਿਰੋਧ ਕਰਦੇ ਹਾਂ। ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹਨਾਂ ਦੇ ਨੋਟੀਫਿਕੇਸ਼ਨ ਦੀਆਂ ਕਾਪੀਆਂ ਪਾੜਦੇ ਹਾਂ। ਇਹ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ। ਜੇ ਇਹ ਉੱਥੇ ਨੋਟੀਫਿਕੇਸ਼ਨ ਦੀਆਂ ਕਾਪੀਆਂ ਪਾੜੀਆਂ ਜਾਣੀਆਂ ਸੀ, ਇਹ ਪਰ ਚਾਹੁੰਦੇ ਆ ਵੀ ਤੁਹਾਡੇ ਮਾਧਿਅਮ ਰਾਹੀਂ ਪੂਰੇ ਪੰਜਾਬ ਦੇ ਲੋਕਾਂ ਤੱਕ ਪਹੁੰਚੇ ਇਹਨਾਂ ਦਾ ਨੋਟੀਫਿਕੇਸ਼ਨ, ਜਿਹੜਾ ਇਹਨਾਂ ਲੋਕਾਂ ਨੂੰ ਝੂਠੇ ਵਾਅਦੇ ਕੀਤੇ ਆ। ਵੇਖੋ, ਹਰ ਕੋਈ, ਹਰ ਪਰਿਵਾਰ, ਹਰ ਕੋਈ ਨਾ ਕੋਈ ਬੰਦਾ ਆਪਣਾ ਕੁਝ ਨਾ ਕੁਝ ਸੇਵਿੰਗ ਕਰਕੇ ਪ੍ਰਾਪਰਟੀ ਚਲਾਉਂਦਾ ਵੀ ਮੇਰਾ ਕੋਲ ਚਲੋ ਕਿਸੇ ਸਮੇਂ ਕੋਈ ਜਮ੍ਹਾਂ ਪੂੰਜੀ ਹੋ ਜੂਗੀ, ਕੋਈ ਵਿਆਹ ਕਰਨਾ, ਬੱਚੇ ਪੜ੍ਹਾਉਣੇ ਆ, ਸਕੂਲਾਂ 'ਚ ਬੱਚੇ ਭੇਜਣੇ, ਵਿਦੇਸ਼ ਭੇਜਣੇ ਆ। ਪਰ ਇਹਨਾਂ ਨੇ ਬਹੁਤ ਵੱਡਾ ਧੋਖਾ ਕੀਤਾ। ਤੁਸੀਂ ਲਾਰਾ ਹੀ ਨਾ ਲਾਓ, ਤੁਸੀਂ ਮਾਫ ਹੀ ਨਾ ਕਰੋ, ਤੁਸੀਂ ਬਿਆਨ ਹੀ ਨਾ ਦਿਓ ਵੀ NOC ਖਤਮ ਕਰਨ ਲੱਗੇ ਆ। ਜੇ ਬਿਆਨ ਦਿੱਤਾ, ਉਹ ਕਹਿੰਦੇ ਆ ਖੋਦਿਆ ਪਹਾੜ ਤੇ ਨਿਕਲਿਆ ਚੂਹਾ। NOC ਮਾਫ ਤੇ ਮਾਫ ਕਿਹੜੀ, ਉਹ ਰਾਮਪਾਲ ਜੀ ਉਹਨਾਂ ਤੁਹਾਨੂੰ ਦੱਸਤੀ ਆ। ਇਹ ਬਹੁਤ ਅਸੀਂ ਆਪਣਾ ਪ੍ਰੋਟੈਸਟ ਦਰਜ ਕਰਾਉਣੇ ਆ। ਔਜਲਾ ਸਾਹਿਬ ਬਾਹਰ ਹੋਣ ਕਰਕੇ ਪਹੁੰਚ ਨਹੀਂ ਸਕੇ, ਫੋਨ ਤੇ ਗੱਲ ਹੋਈ ਆ। ਅਸੀਂ ਹਮੇਸ਼ਾ ਸੰਜੀਵ ਰਾਮਪਾਲ ਜੀ ਨਾਲ, ਇਹਨਾਂ ਦੀ ਐਸੋਸੀਏਸ਼ਨ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਤੇ ਹਾਂ।
ਸ਼ਬਦਾਂ ਦੀ ਤਾਕਤ The Aone Media ਲਈ AMRITSAR ਤੋਂ ਕ੍ਰਿਸ਼ਨ ਕੁਮਾਰ ਦੀ ਖਾਸ ਰਿਪੋਰਟ।